ਜੀ ਸਾਰਿਆਂ ਨੂੰ। ਇਸ ਟਾਈਮ ਮੈਂ ਵੀਡੀਓ ਬਣਾ ਰਿਹਾ ਗਾ ਜਿਹੜਾ ਕਿ ਪਟਿਆਲਾ ਹਾਈਵੇ ਦੇ ਉੱਤੇ ਪਟਿਆਲੇ ਤੋਂ ਚੰਨੋ ਦੇ ਵਿਚਾਲੇ ਅਹ, ਜਿਹੜਾ ਟੋਲ ਟੈਕਸ ਲਗਾਇਆ ਗਿਆ, ਉਹਦੇ ਆਲੇ ਦੁਆਲੇ ਇੱਕ ਥੋੜੇ ਜਿਹੇ ਦਿਨ ਪਹਿਲਾਂ ਨਾ ਇੱਕ ਫੇਸਬੁੱਕ ਤੇ WhatsApp ਦੇ ਉੱਤੇ ਉਹ ਚੱਲਿਆ ਸੀਗਾ ਵੀ ਇੱਥੋਂ ਦੀ ਚੋਰ ਮੋਰੀਆਂ ਦੋ ਪਿੰਡਾਂ ਬਾਰੇ ਦੱਸਿਆ ਗਿਆ ਸੀਗਾ, ਜਿਹੜੀ ਕਿ ਉਹ ਕਿਹੜਾ ਪਿੰਡ ਸੀਗਾ ਬਾਈ? ਕੰਦੋਲਾ ਢਾਬੇ ਦੇ ਬਿਲਕੁਲ ਨਾਲ। ਅਬ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ। ਇੱਥੇ ਟੋਲ ਟੈਕਸ ਵਾਲਿਆਂ ਦੇ ਬਦਮਾਸ਼ੀ ਦੇ ਉੱਤੇ ਉਤਰੇ ਹੋਏ ਨੇਗੇ ਸਰੇਆਮ ਰੋਕਣ ਦੇ ਉੱਤੇ। ਆਹ ਸਾਹਮਣੇ ਬਾਈ ਇੱਕ ਪੀਲਾ ਪਰਨਾ ਪਾਈ ਫਿਰਦਾ, ਦੇਖੋ। ਇਹ ਬਾਈ ਜਿੰਨੇ ਮਤਲਬ ਪਿੰਡਾਂ ਨੂੰ ਰਾਹ ਜਾਂਦੇ ਨੇਗੇ, ਟੋਲ ਟੈਕਸ ਦੇ ਵਿੱਚ ਧੱਕੇ ਨਾਲ ਭੇਜਿਆ ਜਾਂਦਾ ਹੈਗਾ ਵੀ ਜਾ ਕੇ ਟੋਲ ਟੈਕਸ ਕਟਵਾਓ। ਸਰੇਆਮ ਬਦਮਾਸ਼ੀ ਦੇ ਉੱਤੇ ਉਤਰੇ ਹੋਏ ਨੇ। ਇਹ ਟੋਲ ਟੈਕਸ ਦੇ ਪਰਲੇ ਪਾਸੇ ਵੀ ਖੜੇ ਨੇ, ਇੱਧਰਲੇ ਪਾਸੇ ਵੀ ਖੜੇ ਨੇ। ਇਹ ਅੱਜ ਦਿਨ ਬੁੱਧਵਾਰ, ਬੁੱਧਵਾਰ ਦੀ ਵੀਡੀਓ ਬਣਾ ਰਿਹਾ ਬਾਈ ਮੈਂ। ਐਵਰੀਵਨ ਸ਼ੇਅਰ ਕਰਨਾ ਪਲੀਜ਼। ਸੌਰੀ, ਵੀਰਵਾਰ ਆ ਅੱਜ, ਠੀਕ ਹੈ। ਤੇ ਆਹ ਦੇਖੋ, ਸਰੇਆਮ ਗੱਡੀ ਨੂੰ ਘੇਰੀ ਖੜੇ ਨੇ। ਉਹ ਪਰਲੇ ਪਾਸੇ ਆ, ਬੂਟੇ ਦੇ ਪਰਲੇ ਪਾਸੇ ਦੇਖੋ ਵੀਰ, ਸਰੇਆਮ ਧੱਕੇ ਨਾਲ ਦੋਨੇ ਪਾਸੇ, ਟੋਲ ਦੇ ਉਧਰਲੇ ਪਾਸੇ ਵੀ। ਇਹ ਆਹ ਸਾਹਮਣੇ ਟੋਲ ਆ, ਉਹ ਜਿੱਥੇ ਲਾਈਟ ਮੱਚਦੀ ਦੀਂਹਦੀ ਆ ਪਿੱਛੇ। ਬਾਈ ਸਰੇਆਮ ਧੱਕਾ ਹੋ ਰਿਹਾ ਸਰੇਆਮ। ਇੱਕ ਇਧਰਲੇ ਪਾਸੇ ਵੀ ਬੈਰੀਕੇਡ ਲਾਏ ਹੋਏ ਨੇ ਬਾਈ ਨੇ, ਇੱਧਰ ਜਿੱਥੇ ਤੁਹਾਨੂੰ ਬੰਦੇ ਖੜੇ ਦਿੰਦੇ ਨੇ ਖੰਭੇ ਦੇ ਕੋਲੇ। ਆ ਆਪਣੇ ਇੰਡੀਆ ਦਾ ਕੋਈ ਰੂਲ ਇਹੋ ਜਿਹਾ ਨਹੀਂ ਹੈਗਾ ਵੀ ਤੁਸੀਂ ਟੋਲ ਟੈਕਸ ਤੋਂ ਬਿਨਾਂ ਕਿਸੇ ਦੂਜੀ ਰੋਡ ਦੇ ਉੱਤੇ ਨਹੀਂ ਜਾ ਸਕਦੇ, ਸ਼ਾਰਟਕਟ ਮਾਰ ਕੇ ਜਾਂ ਲੌਂਗ ਰੂਟ ਤੋਂ। ਤੁਸੀਂ ਪਿੰਡਾਂ ਵਿੱਚ ਦੀ ਜਾਣਾ ਚਾਹੋ ਤਾਂ ਜਾ ਸਕਦੇ ਬੜੇ ਆਰਾਮ ਦੇ ਨਾਲ, ਪਰ ਇੱਥੇ ਤਾਂ ਸਰੇਆਮ ਧੱਕੇ ਦੇ ਉੱਤਰ ਗਿਆ ਹੈਗਾ। ਸਰੇਆਮ ਪੁੱਛਿਆ ਜਾਂਦਾ ਵੀ ਕਿਹੜੇ ਪਿੰਡੋਂ ਆਏ ਹੋ, ਕਿੱਥੋਂ ਜਾਣਾ, ਕਿੱਥੇ ਨਹੀਂ ਜਾਣਾ। ਸਰੇਆਮ ਬਦਮਾਸ਼ੀ ਆ। ਦਸ ਪੰਦਰਾਂ ਪੰਦਰਾਂ ਵੀਹ ਵੀਹ ਜਾਣੇ ਖੜੇ ਨੇ ਇੱਕ ਇੱਕ ਮੋੜ ਦੇ ਉੱਤੇ, ਇਹ ਪੂਰੇ ਹੱਟੇ ਕੱਟੇ ਸੂਰਾਂ ਵਰਗੇ। ਬਾਈ ਪਲੀਜ਼ ਰਿਕੁਐਸਟ ਆ, ਇਹ ਵੀਡੀਓ ਨੂੰ ਸ਼ੇਅਰ ਕਰੋ, ਅੱਗੇ ਤੋਂ ਅੱਗੇ ਲੋਕਾਂ ਨੂੰ ਪਤਾ ਲੱਗੇ। ਕੋਈ ਕਾਨੂੰਨ ਨਹੀਂ ਹੈ ਵੀ ਤੁਸੀਂ ਛੱਡ ਕੇ ਨਹੀਂ ਜਾ ਸਕਦੇ ਹੈਗੇ। Thanks everyone.